ਨਾ, ਮੈਨੂੰ ਨਹੀਂ ਹੈਗੀ ਸ਼ਰਮ। ਜੇ ਲੱਤ ਕਟਵਾਣੀ ਹੈ ਤੇ ਕਟਵਾਓ, ਆ ਤਾਨੇ ਮੇਰੇ ਨਾ ਮਾਰੋ ਮੈਨੂੰ।
ਚਲ ਠੀਕ ਹੈ ਪ੍ਰੀਤ, ਤੂੰ ਜਿੱਦਾਂ ਜਿੱਦਾਂ ਕਹਿੰਦੀ ਮੈਂ ਉੱਦਾਂ ਕਰ ਦਿੰਦੀ ਹਾਂ, ਬਟ ਮੇਰੀ ਉਸ ਸੱਚਾਈ ਬਾਰੇ ਜੇ ਸਵਰਨੇ ਨੂੰ ਪਤਾ ਲੱਗ ਗਿਆ ਫੇਰ?
ਚੱਕਰ ਇਹ ਆ, ਜਿੰਨੀ ਦੇਰ ਦਿੱਲੀ ਕੰਮ ਦੀ ਸੈਟਿੰਗ ਨਹੀਂ ਹੁੰਦੀ, ਮੈਨੂੰ ਵੀ ਉੱਥੇ ਹੀ ਰਹਿਣਾ ਪੈਣਾ, ਚਾਹੇ ਮਹੀਨਾ ਲੱਗੇ ਚਾਹੇ 6 ਮਹੀਨੇ।
ਚਲੋ, ਤੁਹਾਡੇ ਕਹਿਣ ਤੇ ਮੈਂ ਇਹ ਵੀ ਕਰ ਲੈਂਦਾ। ਉਹ ਕਹਿੰਦੇ ਹੁੰਦੇ ਨਾ, ਭੈਂਸ ਅੱਗੇ ਬੀਨ ਵਜਾਣੀ, ਬਸ ਉਹ ਹਾਲ ਆ ਮੇਰੇ ਘਰਦਿਆਂ ਦਾ।
ਮੰਮੀ ਜੀ, ਆ ਸੂਟ ਦੇਖਿਓ, ਠੀਕ ਲੱਗਦਾ ਪਿਆ?
ਲੈ, ਪਹਿਲੀ ਵਾਰ ਤੂੰ ਰੁਪਾਲੀ ਕੋਲ ਜਾਣਾ, ਤੂੰ ਚਿੱਟਾ ਸੂਟ ਕਿਉਂ ਪਾ ਕੇ ਆ ਗਈ?
ਓਹੋ ਮੰਮੀ, ਇਹ ਚਿੱਟਾ ਨਹੀਂ, ਬੱਦਲ ਵਾਲਾ ਸੂਟ ਆ।
ਆ ਬੱਦਲ ਵਾਲਾ ਸੂਟ ਤੇਰਾ, ਇਹਨੂੰ ਦੇਖ ਕੇ ਪਤਾ ਲੱਗੂਗਾ ਵੀ ਬਾਹਰ ਹਨੇਰੀ ਆਣੀ ਹੈ ਕਿ ਗੜੇ ਪੈਣੇ ਆ।
ਮੰਮੀ, ਜੇ ਇੰਨਾ ਉੱਚੀ ਬੋਲਣਾ ਨਾ ਤੇ ਮੈਨੂੰ ਡਾਂਟਣ ਵਾਸਤੇ ਨਾ ਬੋਲੋ। ਉੱਚੀ ਬੋਲੋ ਕਿ ਉਹ ਆਪਣੇ ਰੂਮ 'ਚ ਆ ਜਾਵੇ ਤੇ ਇੱਥੇ ਆਣ ਕੇ ਆਪਾਂ ਨੂੰ ਪੁੱਛੇ ਕਿ ਗੱਲ ਕੀ ਹੋਈ ਹੈ।
ਉਹ ਰਹਿਣ ਦੇ, ਇਹਨੂੰ ਦੱਸ ਕੇ ਨਹੀਂ ਜਾਣਾ ਆਪਾਂ ਛਿੰਝ ਜੀ ਨੂੰ, ਐਵੇਂ ਵਿੱਚ ਛਿੰਝ ਪਾਊਗੀ।
ਮੰਮੀ, ਜੇ ਉਹ ਆਣ ਕੇ ਛਿੰਝ ਪਾਊਗੀ ਤੇ ਤਾਂ ਹੀ ਪਤਾ ਲੱਗੂਗਾ ਕਿ ਉਹ ਅੰਦਰੋਂ ਅੰਦਰੀ ਸੜਦੀ ਮੱਚਦੀ ਪਈ ਆ ਕਿ ਨਹੀਂ, ਅੰਦਰੋਂ ਅੰਦਰੀ ਘੁੱਟਦੀ ਵੀ ਪਈ ਆ ਕਿ ਨਹੀਂ।
ਉਹ ਘੰਟਾ ਘੰਟਾ ਤਾਂ ਪੇਕਿਆਂ ਨਾਲ ਫੋਨ ਤੇ ਲੱਗੀ ਰਹਿੰਦੀ ਹੈ, ਕਦੇ ਆਪਣੀ ਛੋਟੀ ਭਾਬੀ ਨਾਲ ਫੋਨ ਤੇ ਗੱਲਾਂ ਮਾਰਦੀ ਹੈ, ਕਦੇ ਆਪਣੀ ਮਾਂ ਨਾਲ। ਉਹ ਇਹਨੂੰ ਢਹਿਣ ਦਿੰਦੇ ਆ?
ਗੱਲ ਤਾਂ ਮੰਮੀ ਤੁਹਾਡੀ ਸਹੀ ਆ, ਜਦੋਂ ਵੀ ਮਾਂ ਨਾਲ ਤੇ ਭਰਜਾਈਆਂ ਨਾਲ ਗੱਲ ਹੋਵੇ, ਅਗਲੀਆਂ ਹਿੰਮਤ ਹੀ ਦਿੰਦੀਆਂ ਨੇ।
ਉਹ ਤਾਂ ਹੀ ਮੈਂ ਕਹਿੰਨੀ ਆ, ਇਹਨੂੰ ਮਨੂਸ ਜੀ ਨੂੰ ਦੱਸ ਕੇ ਨਹੀਂ ਜਾਣਾ, ਆਪਾਂ ਬਾਹਰੋਂ ਬਾਹਰ ਨਿਕਲ ਜਾਂਦੇ ਆ।
ਮੰਮੀ, ਤੁਸੀਂ ਸਮਝਦੇ ਕਿਉਂ ਨਹੀਂ ਪਏ? ਜੇ ਜ਼ਖਮ ਦਵਾਂਗੇ ਤੇ ਤਾਂ ਹੀ ਪਤਾ ਲੱਗੂਗਾ ਕਿ ਥੋੜੀ ਦੇਰ ਬਾਅਦ ਦਰਦ ਕਿੰਨੀ ਕੁ ਹੁੰਦੀ ਹੈ।
ਮੈਂ ਸਮਝੀ ਨਹੀਂ ਤੇਰੀ ਗੱਲ।
ਹੁਣ ਉੱਚੀ ਦੇਣੇ ਬੋਲੋ ਕਿ ਚੱਲ ਤੇਰੀ ਜਠਾਣੀ ਕੋਲ ਚੱਲੀਏ, ਤੇ ਆਵਾਜ਼ ਨਾ ਇੰਨੀ ਕੁ ਉੱਚੀ ਰੱਖਿਓ ਜੋ ਸੁੱਤੀ ਵੀ ਪਈ ਹੋਵੇ ਨਾ ਤੇ ਉੱਠ ਕੇ ਆ ਜਾਵੇ।
ਲਵਪ੍ਰੀਤ, ਛੇਤੀ ਤਿਆਰ ਹੋ ਜਾ, ਆਪਾਂ ਨਾ ਤੇਰੀ ਨਵੀਂ ਜਠਾਣੀ ਨੂੰ ਮਿਲਣ ਜਾਣਾ। ਉਹ ਆਪਣਾ ਵੇਟ ਕਰਦੀ ਪਈ ਐ ਸੱਸ ਨੂੰਹਾਂ ਦਾ। ਮੈਨੂੰ ਤਾਂ ਉਹਦੇ ਫੇਵਰੇਟ ਫਰੂਟ ਵੀ ਪਤਾ ਵੀ ਉਹਨੂੰ ਕੀ ਪਸੰਦ ਹੈ ਤੇ ਕੀ ਲੈ ਕੇ ਜਾਵਾਂ। ਉਹ ਬਸ ਇੰਨਾ ਉੱਚੀ ਬੋਲਾਂ ਕਿ ਉਹਦੇ ਕਮਰੇ 'ਚ ਜਾ ਕੇ ਸੁਣਾਵਾਂ ਉਹਨੂੰ?
ਹਾਂਜੀ ਹਾਂਜੀ ਮੰਮੀ, ਮੈਂ ਤਾਂ ਤਿਆਰ ਆ। ਤੁਸੀਂ ਕੱਲ ਕਿਹਾ ਸੀਗਾ ਨਾ ਤੇਰੀ ਨਵੀਂ ਜਠਾਣੀ ਨੂੰ ਮਿਲਣ ਜਾਣਾ।
ਮੈਨੂੰ ਨਹੀਂ ਲੱਗਦਾ ਆਂਦੀ, ਮੈਨੂੰ ਤਾਂ ਐਂ ਲੱਗਦਾ ਵੀ ਆਪਣੇ ਦੋਨਾਂ ਦੀ ਨਾ ਆਵਾਜ਼ 'ਚ ਦਮ ਹੀ ਨਹੀਂ ਹੈਗਾ।
ਉਹ ਨਹੀਂ ਨਹੀਂ ਮੰਮੀ, ਇੱਕ ਅੱਧੀ ਗੱਲ ਨਾ ਹੋਰ ਉੱਚੀ।
ਮੇਰੇ ਵੱਲੋਂ ਨਾ ਸੱਸ ਨੂੰ ਆ ਜਿੱਥੇ ਮਰਜ਼ੀ ਧੱਕੇ ਖਾਓ, ਮੈਨੂੰ ਨਾ ਰੱਤੀ ਭਰ ਨਹੀਂ ਫਰਕ ਪੈਂਦਾ। ਮੇਰੇ ਵੱਲੋਂ ਨਾ ਤੂੰ ਸੂਟ ਪਾ ਚਾਹੇ ਬੱਦਲਾਂ ਵਾਲਾ ਜਾਂ ਪੱਤੇ ਵਾਲਾ, ਜੋਕਰ ਨਹੀਂ ਤੂੰ ਲੱਗਣਾ। ਜਿਹੜੀ ਸੱਸ ਨੂੰ ਨਾ ਘਰੇ ਬੈਠੇ ਨੂੰਹ ਤੋਂ ਸੇਵਾ ਨਹੀਂ ਕਰਵਾਉਣੀ ਆਈ ਨਾ, ਬਾਹਰ ਮੰਮੀ ਜੀ ਜਿੰਨੀਆਂ ਮਰਜ਼ੀਆਂ ਲੱਭ ਲਿਓ, ਤੁਸੀਂ ਸੇਵਾ ਤਾਂ ਵੀ ਨਹੀਂ ਕਰਵਾ ਸਕਦੇ।
ਲਵਪ੍ਰੀਤ, ਲੱਗੀ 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 ਦਿਲ ਨੂੰ, ਦੇਖ ਹੁਣ ਕਿੱਦਾਂ ਤੜਫੀ ਆ।
ਤੁਹਾਡੀ ਆਵਾਜ਼ ਤੋਂ ਨਾ ਤੜਫਦੀ ਮੇਰੀ ਜੁੱਤੀ। ਤੁਸੀਂ ਨਾ ਦੋਨੋਂ ਆ ਵੋਲੀਅਮ ਨਾ ਥੋੜੀ ਜਿਹੀ ਘੱਟ ਰੱਖੋ, ਉਧਰ ਨਾ ਮੇਰੀ ਕੁੜੀਆਂ ਸੁੱਤੀਆਂ ਹੋਈਆਂ, ਜਿੱਥੇ ਜਾਣਾ ਤੁਸੀਂ ਜਾ ਸਕਦੇ ਹੋ।
ਉਹ ਤੇ ਅਸੀਂ ਜਾਣਾ ਹੀ ਆ ਤੇ ਜਾਵਾਂਗੀਆਂ ਵੀ, ਤੇ ਉੱਥੇ ਜਾ ਕੇ 4-5 ਘੰਟੇ ਬਹਿ ਕੇ ਵੀ ਆਵਾਂਗੀਆਂ ਤੇ ਗੱਲਾਂ ਕਰਕੇ ਵੀ ਆਵਾਂਗੀਆਂ। ਤੇ ਤੂੰ ਕੌਣ ਹੁੰਨੀ ਆ ਸਾਨੂੰ ਰੋਕਣ ਵਾਲੀ?
ਮੰਮੀ ਜੀ, ਇਹ ਕਿੱਦਾਂ ਦੀ ਥੱਥੀ ਨੂੰਹ ਨਾਲ ਗੁਜ਼ਾਰਾ ਕਰੀ ਜਾਂਦੇ ਹੋ? ਇਹਦੇ ਪੱਲੇ ਪੁੱਲੇ ਨਹੀਂ ਪੈਂਦੀ। ਮੈਂ ਕਹੀ ਜਾਂਦੀ ਮੈਨੂੰ ਕੋਈ ਫਰਕ ਨਹੀਂ ਪੈਂਦਾ, ਜਿੱਥੇ ਜਾਣਾ ਤੁਸੀਂ ਜਾਓ, ਮੈਨੂੰ ਕਹੀ ਜਾਂਦੀ ਹੈ ਰੋਕ ਕੇ ਦੇਖ।
ਨਾ ਤੂੰ ਮੈਨੂੰ ਥੱਥੀ ਕਹਿੰਨੀ ਏ, ਮੈਂ ਤੇ ਥੱਥੀ ਹੋ ਕੇ ਫੇਰ ਇਸ ਘਰ 'ਚ ਰਹੀ ਜਾਂਨੀ ਏ। ਤੂੰ ਜਿਹੜੀ ਸਿੱਧੀ ਏ, ਤੂੰ ਰਹਿ ਪਾ ਰਹੀ ਏ? ਕਦੇ ਆਉਣੀ ਏ, ਕਦੇ ਜਾਨੀ ਏ, ਘਰ ਨੂੰ ਧਰਮਸ਼ਾਲਾ ਬਣਾਇਆ ਹੋਇਆ।
ਓਹੋ ਭੈਣੇ, ਹੌਲੀ ਬੋਲ, ਇੰਨਾ ਜ਼ੋਰ ਕਿਉਂ ਲਾਈ ਜਾਂਦੀ ਐ? ਇੱਥੇ ਬੇਹੋਸ਼ ਹੋ ਜਾਏਗੀ, ਉੱਥੇ ਤੇਰੀ ਨਵੀਂ ਜਠਾਣੀ ਵੇਟ ਕਰਦੀ ਰਹਿ ਜਾਏਗੀ ਤੇਰਾ।
ਉਹ ਜੇ ਤੈਨੂੰ ਇਸ ਘਰ 'ਚ ਰਹਿਣ ਵਾਸਤੇ ਜਗ੍ਹਾ ਦਿੱਤੀ ਹੈ ਨਾ, ਤਾਂ ਤੈਨੂੰ ਝੁੱਕ ਕੇ ਰਹਿਣਾ ਪੈਣਾ। ਮੇਰੀ ਨੂੰਹ ਨਾਲ ਨਾ ਜ਼ਬਾਨ ਲੜਾਉਣ ਦੀ ਕੋਈ ਲੋੜ ਨਹੀਂ ਹੈ।
ਮੰਮੀ ਜੀ, ਤੁਸੀਂ ਇਹਨੂੰ ਨੂੰਹ ਕਹਿ ਰਹੇ ਹੋ? ਨੂੰਹ ਦੇ ਨਾਮ ਤੇ ਨਾ ਕਲੇਸ਼ਨ ਹੈ, ਜਿਹੜੇ ਚਾਰ ਪੈਸਿਆਂ ਵਿੱਚ ਨਾ ਕਿਸੇ ਦਾ ਘਰ ਖਰਾਬ ਕਰ ਦਵੇ ਨਾ, ਇਹਨੂੰ ਤਾਂ ਡੁੱਬ ਕੇ ਮਰ ਜਾਣਾ ਚਾਹੀਦਾ।
ਡੁੱਬ ਕੇ ਮੈਨੂੰ ਨਹੀਂ, ਡੁੱਬ ਕੇ ਤੈਨੂੰ ਮਰਨਾ ਚਾਹੀਦਾ। ਜਦ ਤੈਨੂੰ ਪਤਾ ਹੈ ਕਿ ਤੇਰਾ ਘਰ ਵਾਲਾ ਕੋਰਟ ਮੈਰਿਜ ਕਰਾ ਕੇ ਬੈਠਾ ਹੋਇਆ, ਤੂੰ ਫੇਰ ਵੀ ਸਾਨੂੰ ਇੱਥੇ ਆਕੜਾ ਦਿਖਾਉਂਦੀ ਪਈ ਏ।
ਕੋਈ ਗੱਲ ਨਹੀਂ, ਜੇ ਅੱਜ ਮੈਨੂੰ ਸਤਾ ਰਿਹਾ ਨਾ, ਉਹਦੇ ਕਰਮਾਂ ਦੀ ਸਜ਼ਾ ਉਹਨੂੰ ਇੱਥੇ ਹੀ ਮਿਲ ਜਾਣੀ। ਰਹੀ ਗੱਲ ਤੁਹਾਡੀ ਦੋਨਾਂ ਦੀ, ਤੁਹਾਡੀ ਵੀ ਕਰਮਾਂ ਦੀ ਸਜ਼ਾ ਨਾ ਇੱਥੇ ਹੀ ਮਿਲਣੀ ਹੈ। ਫੈਸਲੇ ਸਾਰੇ ਇੱਥੇ ਹੀ ਹੋਣੇ, ਉੱਪਰ ਜਾ ਕੇ ਕਿੰਨੇ ਦੇਖਿਆ।
ਮੰਮੀ ਜੀ, ਗਿਆਨ ਦੇਖੋ ਸਾਨੂੰ ਕੌਣ ਦੇ ਰਿਹਾ, ਜਿਹਨੂੰ ਉਹਦੇ ਕਰਮਾਂ ਦੀ ਸਜ਼ਾ ਹਾਲੇ ਤੱਕ ਮਿਲਦੀ ਪਈ ਆ, ਤੇ ਅੱਗੇ ਜਾ ਕੇ ਪਤਾ ਨਹੀਂ ਕੀ ਕੁਝ ਹੋਣਾ।
ਉਹ ਅਜੇ ਤਾਂ ਤੈਨੂੰ ਕਰਮਾਂ ਦੀ ਸਜ਼ਾ ਮਿਲੀ ਨਹੀਂ, ਖੜ ਜਾ ਥੋੜਾ ਟਾਈਮ, ਸਵਰਨੇ ਨੂੰ ਦੁਬਾਰਾ ਪਿਓ ਬਣ ਲੈਣ ਦੇ।
ਹੁਣ ਕਿਉਂ ਪਿੱਛੇ ਪਿੱਛੇ ਹੁੰਨੀ ਐ? ਅਸਲੀ ਸਜ਼ਾ ਨਾ ਤੇਰੇ ਕਰਮਾਂ ਦੀ ਉਹੀ ਆ, ਤੇ ਉਹ ਵੀ ਤੈਨੂੰ ਬਹੁਤ ਜਲਦੀ ਮਿਲਣ ਵਾਲੀ ਹੈ। ਇੱਥੇ ਬੈਠ ਜਾ, ਤੇ ਇੱਥੇ ਬੈਠ ਕੇ ਨਾ ਜਿੰਨਾ ਪਿੱਟਣਾ ਓਨਾ ਪਿੱਟ ਲਾ। ਉੱਧਰ ਕੁੜੀਆਂ ਸਾਹਮਣੇ ਜਾ ਕੇ ਨਾ ਪਿੱਟੀ ਨਾ, ਐਵੇਂ ਹੌਂਕਾ ਲੈ ਜਾਣਗੀਆਂ।
ਹਾਂ
ਹਾਂ, ਠੀਕ ਆ। ਦੇਖ ਬਈ, ਮੈਂ ਆਪਣੇ ਡੈਡੀ ਨਾਲ ਗੱਲ ਕਰ ਲਈ ਆ। ਆ ਸਾਰਾ ਪੋਰਸ਼ਨ ਤੈਨੂੰ 4000 ਚ ਦੇ ਦਿੰਦੇ ਆ। ਲੱਕੜਾਂ ਲੁਕੜਾਂ ਚੱਕ ਕੇ ਆਪਾਂ ਥੱਲੇ ਰਖਾ ਦਿੰਨੇ ਆ ਤੇ ਬਾਕੀ ਆਪਣਾ ਸਫਾਈ ਸਫੂਈ ਕਰਕੇ ਇੱਥੇ ਰਹਿੰਦਾ ਰਹੀ।
ਰੁਪਾਲੀ, ਉਹ ਯਾਰ ਪਤਾ ਕੀ ਚੱਕਰ, ਜਿਹੜੀ ਮੈਂ ਸਹੇੜੀ ਆ ਨਾ, ਨਖਰੇਬਾਜ਼ ਬਹੁਤ ਹੈਗੀ।
ਹਾਂਜੀ ਜੀ।
ਤੇ ਇਹ ਬਾਈ ਜੀ ਕਹਿ ਰਹੇ ਨੇਗੇ ਵੀ ਇੱਥੋਂ ਆਪਾਂ ਸਾਰਾ ਰੰਗ ਰੂਪ ਬਦਲ ਦਾਂਗੇ ਤੇ ਆਪਾਂ ਨੂੰ ਇਹ 4000 ਰੁਪਏ ਦੇ ਵਿੱਚ ਕਹਿ ਰਹੇ ਨੇਗੇ।
ਸਵਰਨੇ ਜੀ, ਜੇ 4000 ਦੀ ਬਜਾਏ 6000 ਰੁਪਇਆ ਆਪਾਂ ਕਿਤੇ ਹੋਰ ਭਰ ਦੇਵੇ ਤਾਂ ਵਧੀਆ ਨਹੀਂ?
ਉਹ ਭਾਬੀ ਜੀ, ਜਿੱਥੇ ਤੁਸੀਂ 6000 ਰੁਪਇਆ ਦੇਣਾ, ਉੱਥੇ ਲੋਕ ਪਤਾ ਨਹੀਂ ਕਿਹੋ ਜਿਹੇ ਹੋਣਗੇ, ਪਤਾ ਨਹੀਂ ਆਂਢ ਗੁਆਂਢ ਸਹੀ ਹੋਣਾ ਜਾਂ ਨਹੀਂ ਹੋਣਾ। ਇੱਥੇ ਤਾਂ ਘਰ ਵਾਲੀ ਗੱਲ ਆ।
ਰੁਪਾਲੀ, ਮੈਨੂੰ ਲੱਗਦਾ ਵੀਰਾ ਸਹੀ ਕਹਿ ਰਿਹਾ ਹੈ। ਨਾਲੇ ਇੱਥੇ ਆਪਣਾ ਕਿਰਨ ਨੂੰ ਵੀ ਨਹੀਂ ਪਤਾ ਲੱਗਣਾ ਵੀ ਕਿੱਥੇ ਰਹਿ ਰਹੇ ਨੇ। ਨਾਲੇ ਜੇ ਉਹਨੂੰ ਕਿਤੇ ਪਤਾ ਲੱਗ ਵੀ ਗਿਆ ਨਾ, ਤਾਂ ਫਿਰ ਉਹ ਵੀ ਕਲੇਸ਼ ਪਾਊਗੀ।
ਲੈ ਪਤਾ ਲੱਗਣਾ ਲੱਗੀ ਜਾਵੇ, ਹੁਣ ਕਾਹਦਾ ਡਰ ਜਦ ਕੋਰਟ ਮੈਰਿਜ ਹੋ ਹੀ ਗਈ ਆਪਣੀ।
ਲੈ ਭਾਬੀ, ਤੁਸੀਂ ਕਿੱਦਾਂ ਦੀ ਗੱਲ ਕਰੀ ਜਾਂਦੇ ਹੋ? ਜੇ ਕਿਸੇ ਨੂੰ ਪਤਾ ਲੱਗ ਗਿਆ ਲੱਗ ਗਿਆ, ਜੇ ਕੱਲ੍ਹ ਕਲਾ ਨੂੰ ਇਹਦੀ ਘਰ ਨੂੰ ਪਤਾ ਲੱਗ ਗਿਆ ਵੀ ਇਹ ਇੱਥੇ ਰਹਿੰਦਾ ਆ, ਜੇ ਪੁਲਿਸ ਵਾਲੇ ਨੂੰ ਲੈ ਕੇ ਆ ਗਈ ਤਾਂ ਇਹਦਾ ਕੀ ਬਣੂ?
ਲੈ ਛੱਡੋ ਭਾਜੀ, ਮੇਰਾ ਸਵਰਨਾ ਕਿਤੇ ਮਾੜਾ ਮੋਟਾ ਹੈ, ਇਹਦੀ ਇੰਨੀ ਜਾਣ ਪਛਾਣ ਹੈ ਪੁਲਿਸ ਦੇ ਵਿੱਚ, ਆਪੇ ਹੀ ਸਾਂਭ ਲੂ ਸਾਰਾ ਕੁਝ।
ਗੱਲ ਸੁਣ ਰੁਪਾਲੀ, ਪੁਲਿਸ ਵੀ ਸਹੀ ਬੰਦੇ ਦਾ ਸਾਥ ਦਿੰਦੀ ਹੈ ਤੇ ਗਲਤ ਦੇ ਮਾਰਦੀ ਹੈ ਡੰਡੇ। ਤੇ ਅੱਜ ਕੱਲ ਕਿਰਨ ਦਾ ਵੀ ਹੱਥ ਬਹੁਤ ਚੱਲਦਾ ਪਿਆ।
ਮਤਲਬ?
ਦੱਸੋ ਮੈਂ ਤੁਹਾਡੇ ਦੋਨਾਂ ਤੋਂ ਕੀ ਗੱਲ ਲੁਕਾਵਾਂ? ਜਿਹੜੀ ਜਨਾਨੀ ਮੇਰੇ ਬੱਚਿਆਂ ਦੇ ਸਾਹਮਣੇ ਆਪਦੇ ਘਰ ਵਾਲੇ ਤੇ ਹੱਥ ਚੁੱਕਦੀ ਹੈ, ਤੇ ਦੱਸੋ ਉਹਦੇ ਨਾਲ ਮੈਂ ਕਿੱਦਾਂ ਰਹਿ ਲਾਂ?
ਯਾਰ ਇਹ ਤਾਂ ਗਲਤ ਗੱਲ ਹੈ, ਤੁਹਾਡੀ ਮੰਮੀ ਤੇ ਲਵਪ੍ਰੀਤ ਨੇ ਕੁਝ ਨਹੀਂ ਕਿਹਾ ਉਹਨੂੰ?
ਉਹ ਤਾਂ ਆਪ ਭੱਜ ਭੱਜ ਕੇ ਲੁਕੀਆਂ ਨੇ ਵੀ ਕਿਤੇ ਸਾਡੇ ਵੀ ਨਾ ਬੋਦੇ ਫੜ ਲਏ।
ਮੇਰਾ ਉਸ ਘਰ ਦੇ ਵਿੱਚ ਇੱਕ ਵਾਰੀ ਪੈਰ ਪੈ ਲੈਣ ਦੇ ਸਵਰਨੇ, ਘਰ ਦੇ ਵਾਰੇ ਨਿਆਰੇ ਕਰ ਦੂੰ ਮੈਂ।
ਭਾਬੀ ਜੀ, ਬਾਰੇ ਨਿਆਰੇ ਦਾ ਘਰ 'ਚ ਤੁਸੀਂ ਤਾਂ ਕਰੋਗੇ ਜੇ ਉਸ ਘਰ ਦੇ ਵਿੱਚੋਂ ਨਿਕਲੇਗੀ। ਨਾਲੇ ਇੱਕ ਮਿਆਨ ਦੇ ਵਿੱਚ ਦੋ ਤਲਵਾਰਾਂ ਥੋੜ੍ਹੀ ਰਹਿ ਸਕਦੀਆਂ ਆ। ਜੇ ਤਾਂ ਤੁਸੀਂ ਉਹਦੇ ਘਰ ਦੇ ਵਿੱਚ ਗਏ, ਜਾਂ ਉਹ ਇਹਨੂੰ ਢਾਏਗੀ ਜਾਂ ਤੁਹਾਨੂੰ ਢਾਏਗੀ।
ਜਾ ਬਾਈ ਇੱਦਾਂ ਕਰ, ਗਰਮੀ ਬਹੁਤ ਆ, ਥੱਲੋਂ ਠੰਡਾ ਨਿੰਬੂ ਪਾਣੀ ਬਣਵਾ ਕੇ ਲੈ ਕੇ ਆ। ਉਹ ਹਾਂਜੀ ਰੁਪਾਲੀ ਜੀ, ਹੁਣ ਤੁਸੀਂ ਦੱਸੋ ਕੀ ਸੋਚਿਆ ਇੱਥੇ ਰਹਿਣ ਬਾਰੇ?
ਯਾਰ ਗੱਲ ਸੁਣੋ, ਅਗਲੇ ਨੂੰ 4000 ਆਂਦਾ ਤੇ ਅਗਲਾ ਤਾਂ ਮਿੱਠੀਆਂ ਪਾਊਗਾ ਹੀ। ਨਾਲੇ ਜਿੱਥੇ 6000 ਅਸੀਂ ਭਰ ਲਾਂਗੇ, ਆਂਢ ਗੁਆਂਢ ਦੀ ਟੈਨਸ਼ਨ ਨਾ ਲਓ, ਆਂਢ ਗੁਆਂਢ ਨਾਲ ਤਾਂ ਬਣਾ ਕੇ ਰੱਖਣੀ ਪੈਂਦੀ ਆ, ਬਾਕੀ ਜਿੱਦਾਂ ਦਾ ਹੋਇਆ ਦੇਖ ਲਾਂਗੇ।
ਉਹ ਰੁਪਾਲੀ, ਮੈਂ ਪਤਾ ਕਰਿਆ ਸੀ, ਜਿਹੜਾ 6000 ਰੁਪਏ ਵਾਲਾ ਪੋਰਸ਼ਨ ਆ ਨਾ, ਉਹ ਅਗਲਾ 2 ਮਹੀਨਿਆਂ ਦਾ ਕਿਰਾਇਆ ਐਡਵਾਂਸ ਮੰਗ ਰਿਹਾ ਤੇ ਨਾਲੇ ਜਿਹੜਾ ਮੈਂ ਬੰਦਾ ਵਿੱਚ ਪਾਇਆ ਸੀ ਨਾ ਡੀਲਰ, ਤੇ 6000 ਰੁਪਈਆ ਉਹ ਵੀ ਲਊਗਾ। ਹੁਣ ਦੱਸ ਮੈਂ 18,000 ਰੁਪਈਆ ਇੱਕਦਮ ਕਿੱਥੋਂ ਤਿਆਰ ਕਰਾਂ? ਉਹ ਯਾਰ ਇਸ ਟਾਈਮ ਤਾਂ ਮੇਰੀ ਜੇਬ ਦੇ ਵਿੱਚ 1000 ਰੁਪਈਆ, ਉਹ ਵੀ ਮੰਮੀ ਤੋਂ ਮੰਗ ਕੇ ਲੈ ਕੇ ਆਇਆ।
ਉਹ ਸੱਚ, ਪੈਸਿਆਂ ਤੋਂ ਮੈਨੂੰ ਇੱਕ ਗੱਲ ਵੀ ਚੇਤੇ ਆ ਗਈ। ਮੰਮੀ ਨੂੰ ਨਾ 50,000 ਰੁਪਏ ਲਈ ਲੋੜ ਸੀ, ਉਹਨਾਂ ਨੇ ਨਾ ਮੁੰਦੀ ਚੜਾਉਣੀ ਹੈ।
ਉਹ ਯਾਰ ਮੇਰੇ ਕੋਲ ਤਾਂ ਮੈਂ ਤੈਨੂੰ ਪਹਿਲਾਂ ਦੱਸਿਆ ਵੀ 18,000 ਰੁਪਈਆ ਭਰਨ ਨੂੰ ਕਿਰਾਇਆ ਨਹੀਂ ਹੈਗਾ, ਤੇ ਮੈਂ 50,000 ਰੁਪਈਏ ਦਾ ਪ੍ਰਬੰਧ ਕਿੱਥੋਂ ਕਰੂੰ ਦੱਸ?
ਤੁਸੀਂ ਇੱਦਾਂ ਕਰੋ, ਲੱਖ ਰੁਪਏ ਦਾ ਲੋਨ ਚੱਕ ਲਓ, ਉਹਦੇ 'ਚੋਂ 50,000 ਰੁਪਏ ਆਪਣੀ ਮੰਮੀ ਨੂੰ ਦੇ ਦਾਂਗੇ, 18,000 ਰੁਪਏ ਤੁਸੀਂ ਡੀਲਰ ਨੂੰ ਦੇ ਦਿਓ, ਬਾਕੀ 30,000 ਰੁਪਏ ਆਪਾਂ ਸੇਵ ਕਰ ਲਾਂਗੇ।
ਸੋਚਦੇ ਕੀ ਹੋ? ਮੇਰੇ ਲਈ ਲੱਖ ਰੁਪਏ ਦਾ ਲੋਨ ਨਹੀਂ ਚੱਕ ਸਕਦੇ? ਤੁਸੀਂ ਮੈਨੂੰ ਪਿਆਰ ਨਹੀਂ ਕਰਦੇ, ਤੁਸੀਂ ਬਦਲ ਗਏ ਹੋ।
ਉਹ ਨਹੀਂ ਕਮਲੀਏ, ਬਦਲਿਆ ਨਹੀਂ ਮੈਂ। ਤੇਰੇ ਕੋਲ 5 ਲੱਖ ਰੁਪਏ ਦੀ ਐਫਡੀ ਪਈ ਤਾਂ ਹੈਗੀ ਐ, ਉਹਦੇ 'ਚੋਂ ਆਪਾਂ ਲੱਖ ਰੁਪਈਆ ਕਢਵਾ ਲੈਣੇ ਆ।
5 ਲੱਖ ਦਾ ਵਿਆਜ ਆਉਂਦਾ ਐਫਡੀ ਦਾ, ਨਾਲੇ ਜੇ ਉਹਦੇ ਵਿੱਚੋਂ ਲੱਖ ਰੁਪਇਆ ਕਢਾ ਲਾਂਗੇ ਤਾਂ ਤੁਹਾਨੂੰ ਵਿਆਜ ਵੀ ਨਹੀਂ ਆਉਣਾ।
ਨਾ ਹੁਣ ਤੂੰ ਕਹਿਣੀ ਆ ਫਿਰ ਮੈਂ ਲੋਨ ਚੱਕਾਂ?
ਯਾਰ, ਲੋਨ ਚੱਕ ਕੇ ਸੋਹਣੀ ਸੈਟਿੰਗ ਹੋ ਜਾਣੀ ਹੈ। ਓਹੋ, ਤੁਸੀਂ ਦਿਮਾਗ ਨਾਲ ਨਹੀਂ ਚੱਲਦੇ। ਇੱਥੇ ਏਸੀ ਲੱਗਣ ਵਾਲਾ ਹੈ, ਰਸੋਈ ਦਾ ਸਾਰਾ ਸਮਾਨ ਆਉਣ ਵਾਲਾ ਹੈ, ਰੁਪਈਆ 40-50 ਹਜ਼ਾਰ ਰੁਪਇਆ ਲੱਗ ਜਾਣਾ। ਨਾਲੇ 6000 ਦੇ ਪੋਰਸ਼ਨ ਦੇ ਵਿੱਚ ਸਿਰਫ ਆਪਾਂ ਨੂੰ ਏਸੀ ਲਵਾਉਣਾ ਪੈਣਾ।
ਉੱਥੇ ਵੀ ਤਾਂ ਏਸੀ 40,000 ਰੁਪਏ ਦੀ ਆਉਣਾ ਹੈ। ਇਹ ਤਾਂ ਗੱਲ ਇੱਕੋ ਹੀ ਹੋ ਗਈ ਨਾ, ਭਾਵੇਂ ਦੀ ਕੰਨ ਉਧਰੋਂ ਫੜ ਲਓ, ਭਾਵੇਂ ਦੀ ਇੱਧਰੋਂ ਫੜ ਲਓ, ਗੱਲ ਤਾਂ ਬਰਾਬਰ ਹੀ ਆ ਨਾ।
ਯਾਰ, ਉੱਥੇ ਤਾਂ ਏਸੀ ਆਪਾਂ ਕਿਸ਼ਤਾਂ 'ਚ ਲਵਾ ਲਾਂਗੇ, ਨਾਲੇ ਰਸੋਈ ਬਣੀ ਬਣਾਈ ਮਿਲੂ।
ਚੱਲ ਠੀਕ ਹੈ, ਮੈਂ ਵੀ ਦੇਖਦਾ ਫਿਰ, ਕਰਦਾ ਬੈਂਕ ਵਾਲਿਆਂ ਨਾਲ ਗੱਲ ਤੇ ਕਰਾਉਣਾ ਲੋਨ ਦਾ ਅਪਲਾਈ। ਪਰ ਪਾਲੀ, ਤੂੰ ਨਾ ਯਾਰ ਮੇਰੇ ਨਾਲ ਲੜਿਆ ਨਾ ਕਰ। ਤੂੰ ਜਦੋਂ ਮੇਰੇ ਨਾਲ ਲੜਦੀ ਆ ਨਾ, ਮੈਨੂੰ ਇਦਾਂ ਲੱਗਦਾ ਵਿਆਹ ਕਰਵਾ ਕੇ ਤੇਰੇ ਨਾਲ ਗਲਤੀ ਕਰਵਾ ਲਈ।
ਓਹੋ, ਠੀਕ ਹੈ ਮੇਰੇ ਸਵਰਨੇ, ਮੇਰੇ ਬੁੱਗਿਆ, ਮੈਂ ਨਹੀਂ ਲੜਦੀ। ਚੱਲ ਨਾਲੇ ਦੇਖ ਤੇਰਾ ਦੋਸਤ ਲੈ ਕੇ ਆਇਆ ਨਿੰਬੂ ਪਾਣੀ ਕਿ ਨਹੀਂ। ਅਮਨ ਨਾ ਵੈਸੇ ਸਹੀ ਕਹਿ ਰਹੀ ਸੀ, ਜੇ ਇਹਦੇ ਨਾਲ ਮਿੱਠੇ ਬਣ ਕੇ ਰਹੂੰਗੀ ਨਾ ਤਾਂ ਹੀ ਇਹ ਮੈਨੂੰ ਖਿਲਾਊਗਾ।
ਸ਼ਿਵੂ, ਐਡੀਆਂ ਮਹਿੰਗੀਆਂ ਮਹਿੰਗੀਆਂ ਗੱਡੀਆਂ ਲੈ ਕੇ ਸੁੱਟੀਆਂ ਹੁੰਦੀਆਂ ਨੇ ਇਹਨੇ। ਗਾਂਹ ਮੈਨੂੰ ਕਹਿਣਾ ਕੋਈ ਗੱਡੀ ਲਿਆ ਦੇ, ਤੈਨੂੰ ਦੱਸੂਗਾ ਮੈਂ।
ਆ ਗਏ ਹੋ ਤੁਸੀਂ? ਇੰਨੀ ਗਰਮੀ 'ਚ ਉੱਥੇ ਖੜ ਗਏ ਹੋ, ਅੰਦਰ ਆ ਜਾਓ, ਏਸੀ ਚੱਲਦਾ ਪਿਆ।
ਉਸਤਾਦ ਜੀ, ਇੱਥੇ ਆ ਜਾਓ, ਨੈਚੁਰਲ ਹਵਾ ਲੋ ਬਾਹਰਲੀ, ਖਿੜਕੀ ਕਾਹਤੇ ਲਵਾਈ ਆ ਆਪਾਂ? ਜਦੋਂ ਦੇਖੋ ਏਸੀ ਏਸੀ। ਹਾਂ, ਟੀਥ ਨਿਕਾਲ ਰਹੀ ਹੈ, ਗੱਡੀ ਚੜਾ ਦੂੰਗਾ ਤੇਰੇ ਉੱਤੇ ਮੈਂ।
ਹਾਏ ਹਾਏ, ਅੱਜ ਮੁੰਡਾ ਬੜਾ ਖੁਸ਼ ਹੈ, ਕੀ ਗੱਲ? ਸ਼ੁਕਰ ਹੈ, ਨਾਲੇ ਸਾਡੇ ਨਾਲ ਗੱਲ ਕਰਨ ਦਾ ਵੀ ਤੁਹਾਡੇ ਕੋਲ ਟਾਈਮ ਨਿਕਲਿਆ, ਨਹੀਂ ਤਾਂ ਹਰ ਵੇਲੇ ਕੰਮ ਕੰਮ ਕੰਮ, ਹੋਰ ਕੁਛ ਸੁੱਝਦਾ ਹੀ ਨਹੀਂ ਤੁਹਾਨੂੰ।
ਉਸਤਾਦ ਜੀ, ਕੰਮ ਹੈਗਾ ਤੇ ਕੰਮ ਕਰਨੇ ਚਾਹੀਦੇ ਆ ਨਾ ਬੰਦੇ ਨੂੰ। ਜਿੰਨਾ ਕੋ ਕੰਮ ਨਹੀਂ ਨਾ ਹੈਗਾ, ਉਹਨਾਂ ਨੂੰ ਪੁੱਛ, ਘਰੇ ਵਿਹਲੇ ਹੀ ਰੋਟੀਆਂ ਪਾੜਦੇ ਰਹਿੰਦੇ ਨੇ। ਨਾਲੇ ਸ਼ੁਕਰ ਕਰ ਮਾਲਕ ਦਾ ਵੀ ਕੰਮ ਦਿੱਤਾ ਤੇ ਸੋਹਣਾ ਚੱਲਦਾ ਵੀ ਪਿਆ। ਇੱਕ ਗੱਲ ਹੋਰ ਆ, ਰਮਨ ਵੀਰਾ ਨਾ ਆਪਣੇ ਕਿਸੇ ਪਾਰਟਨਰ ਕੋ ਗਿਆ ਸੀ ਤੇ ਫੈਕਟਰੀ ਦੇ ਕੰਮ ਨੂੰ ਲੈ ਕੇ ਦਿੱਲੀ ਜਾਣ ਦੀ ਸੋਚਦੇ ਪਏ ਨੇ, ਤੇ ਪਿੱਛੋਂ ਜੇ ਮੈਂ ਇਕੱਲਾ ਰਹਿ ਗਿਆ ਫੇਰ?
ਹੈਂ, ਇੱਥੇ ਕੰਮ ਕਾਰ ਆਪਣਾ ਸਹੀ ਤਾਂ ਹੈ, ਵੀਰੇ ਨੂੰ ਕੀ ਲੋੜ ਪੈ ਗਈ ਦਿੱਲੀ ਜਾਣ ਦੀ?
ਉਹ ਆਹੋ, ਮੈਂ ਵੀਰੇ ਨਾਲ ਗੱਲ ਕੀਤੀ ਆ ਕਿ ਵੀਰੇ ਕੀ ਲੋੜ ਆ, ਇੱਥੇ ਸੋਹਣਾ ਚੱਲੀ ਜਾਂਦਾ। ਪਰ ਪਤਾ ਨਹੀਂ ਹੁਣ ਵੀਰਾ ਵੱਡਾ, ਸੋਚਣੀ ਵੀ ਵਧੀਆ ਹੋਊਗੀ।
ਚਲੋ ਠੀਕ ਹੈ, ਕੁਛ ਵਧੀਆ ਸੋਚਿਆ ਹੋਊਗਾ ਵੀਰੇ ਨੇ ਐ ਤਾਂ। ਤੇ ਮੈਂ ਤੁਹਾਨੂੰ ਕਹਿਣ ਲੱਗੀ ਸੀ, ਮੰਮੀ ਨਾ ਕਿਰਨ ਵੱਲ ਗਏ ਨੇ।
ਹੈਂ, ਮੰਮੀ ਕਿਰਨ ਵੱਲ ਗਏ ਨੇ? ਤੈਂ ਮੈਨੂੰ ਫੋਨ ਤੇ ਦੱਸਿਆ ਨਹੀਂ। ਨਾਲੇ ਮੰਮੀ ਨੂੰ ਇਕੱਲਿਆਂ ਕਿਉਂ ਜਾਣ ਦਿੱਤਾ? ਮੈਨੂੰ ਫੋਨ ਕਰਕੇ ਘਰੇ ਬੁਲਾਉਂਦੀ, ਮੈਂ ਤੇ ਮੰਮੀ ਇਕੱਠੇ ਜਾ ਜਾਂਦੇ, ਜੇ ਮਾਤਾ ਦਾ ਇੰਨਾ ਹੀ ਦਿਲ ਸੀ ਕਿਰਨ ਨੂੰ ਮਿਲਣ ਦਾ।
ਮੈਂ ਤਾਂ ਮੰਮੀ ਨੂੰ ਬਥੇਰਾ ਰੋਕਿਆ ਸੀ ਇਸ ਵੱਲੋਂ ਵੀ ਚੱਲ ਦੋਨਾਂ ਚੋਂ ਨਾ ਇੱਕ ਜਣਾ ਵੀ ਆ ਜਾਂਦਾ ਨਾ, ਤੁਹਾਨੂੰ ਜਾ ਕੇ ਉੱਥੇ ਛੱਡ ਆਉਂਦੇ ਨੇ, ਪਰ ਮੰਮੀ ਨੇ ਨਾ ਮੇਰੀ ਇੱਕ ਵੀ ਨਹੀਂ ਸੁਣੀ। ਮੰਮੀ ਕਹਿੰਦੇ ਨਹੀਂ, ਮੈਂ ਤਾਂ ਆਪਣੀ ਧੀ ਨੂੰ ਹੀ ਮਿਲਣਾ।
ਪਰ ਫੇਰ ਵੀ ਉਸਤਾਦ, ਉਹ ਸਾਲਾ ਟੱਬਰ ਨਾ ਛਿੱਤਿਆਂ ਦਾ ਟੱਬਰ ਆ। ਜੇ ਮਾਤਾ ਨੂੰ ਕਹਿੰਦੇ ਉਨੀ ਇੱਕੀ ਕਹੀ ਨਾ, ਫਿਰ ਤੈਨੂੰ ਮੇਰੇ ਗੁੱਸੇ ਦਾ ਪਤਾ ਹੀ ਆ, ਤੇ ਉਹਨਾਂ ਦੇ ਗੁੱਸੇ ਤੋਂ ਪਹਿਲਾਂ ਨਾ ਮੇਰਾ ਗੁੱਸਾ ਤੇਰੇ ਤੇ ਲੱਥਣਾ। ਜੇ ਮਾਤਾ ਨੇ ਜਿੱਦ ਫੜੀ ਸੀ ਉੱਧਰ ਜਾਣ ਦੀ, ਤੈਂ ਤਾਂ ਫੋਨ ਕਰ ਦਿੰਦੀ।
ਓਹੋ, ਤੁਸੀਂ ਕਿਉਂ ਬੋਝ ਪਾਇਆ? ਜੇ ਉਹ ਛਿੱਤਿਆਂ ਦਾ ਟੱਬਰ ਹੈ ਨਾ, ਤੇ ਮੈਂ ਆਪਣੀ ਸੱਸ ਨੂੰ ਚੰਗੀ ਤਰ੍ਹਾਂ ਜਾਣਦੀ ਆ, ਇੱਕ ਦੀਆਂ ਨਾ ਚਾਰ ਸੁਣਾ ਕੇ ਆਣਗੇ।
ਇਹ ਤਾਂ ਹੁਣ ਨਾ ਮਾਤਾ ਦੇ ਆਉਣ ਤੇ ਹੀ ਪਤਾ ਲੱਗੂਗਾ ਵੀ ਉੱਥੇ ਕੀ ਹੋਇਆ। ਤੇ ਇੱਕ ਗੱਲ ਹੋਰ, ਰਮਨ ਭਾਜੀ ਨੂੰ ਕੀ ਹੋਇਆ ਪਿਆ? ਸੁਭਾਅ ਇੱਕੋ ਦਮ ਹੀ ਚੇਂਜ ਹੋਇਆ। ਮੈਂ ਕਿਸੇ ਕੰਮ ਨੂੰ ਹੱਥ ਲਾਉਣਾ ਤਾਂ ਮੈਨੂੰ ਕਹਿੰਦੇ ਨਹੀਂ, ਤੂੰ ਘਰੇ ਜਾ ਰੈਸਟ ਕਰ, ਮੈਂ ਕਰ ਲੈਣਾ। ਤੇ ਮੇਰੀ ਜੇਬ 'ਚ ਉਸ ਦਿਨ 10,000 ਰੁਪਇਆ ਵੀ ਪਾ ਕੇ ਗਏ ਨੇ, ਕਹਿੰਦੇ ਜਦੋਂ ਤੇਰੇ ਕੋਲ ਪੈਸੇ ਮੁੱਕਣ ਤੂੰ ਮੇਰੇ ਕੋਲ ਵਾਪਸ ਹੋਰ ਪੈਸੇ ਮੰਗ ਲੈਣੇ ਆ। ਸਮਝ ਨਹੀਂ ਆਇਆ ਸਿੱਧਾ।
ਆਪਣੀ ਤਾਂ ਕਿੰਨੇ ਦਿਨਾਂ ਤੋਂ ਗੱਲ ਹੀ ਨਹੀਂ ਹੁੰਦੀ ਪਈ ਸੀ। ਮੈਂ ਤੁਹਾਨੂੰ ਦੱਸਣਾ ਸੀਗਾ, ਵੀਰਾ ਨਾ ਮੈਨੂੰ ਵੀ 15,000 ਰੁਪਏ ਫੜਾ ਕੇ ਗਿਆ, ਕਹਿੰਦੇ ਪੈਸੇ ਨਾ ਆਪਣੇ ਕੋਲ ਰੱਖਿਆ ਕਰ, ਕਿਸੇ ਟਾਈਮ ਤੇ ਵੀ ਲੋੜ ਪੈ ਸਕਦੀ ਹੈ। ਨਾਲੇ ਇੱਕ ਗੱਲ ਹੋਰ, ਵੀਰੇ ਨੂੰ ਨਾ ਮੇਰੇ ਪੇਕਿਆਂ ਦੀ ਗੱਲ ਦਾ ਵੀ ਪਤਾ ਲੱਗ ਗਿਆ।
ਉਹ ਮੈਨੂੰ ਉਸਤਾਦ ਸਾਰਾ ਕੁਛ ਹੀ ਪਤਾ ਲੱਗਿਆ। ਗੱਲ ਹੈਗੀ ਇੱਦਾਂ ਕਿ ਭਾਬੀ ਨੇ ਸੰਧੂ ਵਾਲੀ ਦੁਕਾਨ ਦੀ ਗੱਲ ਉਡਾਈ ਸੀ, ਉਹ ਵੀਰੇ ਦਿਮਾਗ 'ਚ ਕਿਤੇ ਨਾ ਕਿਤੇ ਗੱਲ ਫਸੀ ਹੋਈ ਸੀ। ਵੀਰਾ ਉਹ ਗੱਲ ਸੰਧੂ ਦੇ ਮੁੰਡੇ ਨਾਲ ਕਰਕੇ ਆਇਆ ਤੇ ਉਹਨੇ ਸਾਰਾ ਕੁਛ ਦੱਸਤਾ ਵੀ ਤੇਰੇ ਭਰਾ ਨੇ ਇਹ ਚੀਜ਼ ਕਾਹਦੇ ਵਾਸਤੇ ਕੀਤੀ ਆ। ਇਸ ਕਰਕੇ ਵੀਰੇ ਨੂੰ ਪਤਾ ਲੱਗ ਗਿਆ ਜੇ ਮੇਰੇ ਭਰਾ ਨੇ ਕਿਸੇ ਦੀ ਮਦਦ ਵਾਸਤੇ ਮੈਨੂੰ ਝੂਠ ਬੋਲਿਆ ਵੀ ਹੈ ਤੇ ਉਹਨੇ ਕੁਛ ਗਲਤ ਨਹੀਂ ਕੀਤਾ। ਤਾਂ ਵੀਰਾ ਉਹ ਚੀਜ਼ਾਂ ਨੂੰ ਪੋਜ਼ੀਟਿਵ ਵਿੱਚ ਲੈ ਗਿਆ, ਤਾਂ ਠੀਕ ਹੈ ਨਾ।
ਚਲੋ ਸ਼ੁਕਰ ਹੈ ਜੇ ਵੀਰੇ ਨੂੰ ਇਸ ਗੱਲ ਦਾ ਪਤਾ ਲੱਗਾ ਤੇ ਉਹਨਾਂ ਨੇ ਅੱਗੋਂ ਰਿਐਕਟ ਪੋਜ਼ਿਟਿਵ ਵਿੱਚ ਹੀ ਕੀਤਾ ਆ। ਮੈਨੂੰ ਤਾਂ ਇਹ ਸੀਗਾ ਥੋੜ੍ਹੇ ਜਿਹੇ ਪੈਸਿਆਂ ਪਿੱਛੇ ਭਰਾ ਭਰਾ ਆਪਣਾ ਹਿਸਾਬ ਨਾ ਅੱਡ ਕਰ ਲੈਣ।
ਉਸਤਾਦ, ਮੈਂ ਨਾ ਆਪਣੇ ਭਰਾ ਤੋਂ ਟੁੱਟ ਕੇ ਨਹੀਂ ਰਹਿਣਾ ਚਾਹੁੰਦਾ ਤੇ ਨਾ ਹੀ ਸਾਡੇ ਦੋਨਾਂ ਭਰਾਵਾਂ ਦੀ ਲਾਈਫ ਦੇ ਵਿੱਚ ਇੱਕ ਐਸਾ ਦਿਨ ਆਵੇ ਜਦੋਂ ਸਾਡੇ ਦੋਨਾਂ ਦੇ ਹਿਸਾਬ ਨਾਲ ਅਲੱਗ-ਅਲੱਗ ਹੋਣ। ਇਸ ਕਰਕੇ ਜੋ ਰਮਨ ਸਾਡੇ ਵਾਸਤੇ ਕਰਦਾ ਪਿਆ, ਉਹ ਸਾਡੀ ਸੋਚ ਤੋਂ ਵੀ ਉੱਤੇ ਦਾ ਕਰਦਾ ਪਿਆ, ਤੇ ਮੈਂ ਆਪਣੇ ਭਰਾ ਦਾ ਨਾ ਸਾਰੀ ਜ਼ਿੰਦਗੀ ਦੇਣਾ ਨਹੀਂ ਦੇ ਸਕਦਾ। ਹੁਣ ਚਾਹ ਤੇ ਪਕੌੜੇ ਬਣਾ ਲਾ।
ਮੰਮੀ, ਕੀ ਹੋਇਆ? ਚੰਗੇ ਭਲੇ ਤਾਂ ਸੀ, ਹੁਣ ਰੋਣ ਵਾਲਾ ਮੂੰਹ ਕਿਉਂ ਬਣਾਇਆ ਹੋਇਆ ਵਾ?
ਪਤਾ ਨਹੀਂ, ਜਦੋਂ ਦੀ ਉੱਠੀ ਉਦੋਂ ਦੀ ਰੋਈ ਜਾਂਦੀ ਹੈ, ਪਤਾ ਨਹੀਂ ਕੀ ਦਰਦ ਹੁੰਦਾ ਪਿਆ। ਕੀ ਪਤਾ ਆਪਣੇ ਪਿਓ ਨੂੰ ਯਾਦ ਕਰਦੀ ਹੋਵੇ।
ਮੰਮੀ, ਡੈਡੀ ਤਾਂ ਅੱਗੇ ਸ਼ਾਮ ਨੂੰ ਆ ਜਾਂਦੇ ਸੀਗੇ, ਹੁਣ ਤਾਂ ਹਫਤਾ ਹਫਤਾ ਨਹੀਂ ਆਉਂਦੇ।
ਤੈਨੂੰ ਪਤਾ ਹੀ ਹੈ ਆਪਣੇ ਪਿਓ ਦੇ ਲੱਛਣ, ਤੇਰੇ ਤੋਂ ਕੀ ਲੁਕਿਆ ਹੋਇਆ?
ਡਾਂਗ ਲੈ ਲੈ ਪਤਲੀ ਜੀ ਤੇ ਉਹਨੂੰ ਲਾ ਲੈ ਤੇਲ ਤੇ ਵਰਾ ਜਿੱਥੇ ਹੀ ਵਰਾਣੀ ਏ, ਤੇ ਨਾਲੇ ਮਾਰੀ ਗੁੱਜੀਆਂ ਜਿਹੜੀਆਂ ਕਿਸੇ ਨੂੰ ਪਤਾ ਵੀ ਨਾ ਚੱਲੇ।
ਮੰਮੀ, ਤੁਸੀਂ? ਸ਼ੁਕਰ ਹੈ ਭਰਾਵਾ, ਤੂੰ ਵੀ ਸਾਡੇ ਵੱਲ ਆਇਆ ਹੈ।
ਉਹ ਸਿਸਟਮ। I am fine bro. ਆਜਾ, ਉਧਰ ਏਕਮ ਆ ਗਿਆ ਹੋਣਾ ਟਿਊਸ਼ਨ ਤੋਂ, ਚਲ ਖੇਲਦੇ ਆ ਉਹਦੇ ਨਾਲ। ਓ ਵਾਓ, let's go. ਚੱਲ ਚੱਲੇ। ਲਾ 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 ਲਾ।
ਬੈਠੋ ਮਮਾ। ਮੰਮੀ, ਅੱਜ ਅਚਾਨਕ ਮੇਰੀ ਯਾਦ ਕਿੱਥੋਂ ਆ ਗਈ?
ਕਿਉਂ, ਮਾਵਾਂ ਨੂੰ ਧੀਆਂ ਦੀ ਯਾਦ ਨਹੀਂ ਆਣੀ? ਨਾਲੇ ਆਹ ਕੁੜੀ ਨੂੰ ਐਡਾ ਲਿੱਸਾ ਕੀਤਾ ਹੋਇਆ ਕਿ ਇਹਨੂੰ ਕੁਝ ਖਿਲਾਉਂਦੀ ਪਿਲਾਉਂਦੀ ਨਹੀਂ?
ਮੰਮੀ, ਤੁਹਾਡੇ ਸਾਹਮਣੇ ਹੀ ਹੈ, ਗੱਲ ਗੱਲ ਤੇ ਤਾਂ ਰੀ ਰੀ ਕਰਨੀ ਸ਼ੁਰੂ ਹੋ ਜਾਂਦੀ ਹੈ। ਅੰਦਰੋਂ ਅੰਦਰੋਂ ਕੀ ਹੋ ਰਿਹਾ, ਮੈਨੂੰ ਆਪ ਨਹੀਂ ਸਮਝ ਆ ਰਿਹਾ।
ਕਿੱਥੇ ਤੇਰੀ ਸੱਸ ਤੇ ਤੇਰੀ ਦਰਾਣੀ? ਬੁਲਾ ਹਾਂ ਜਰਾ ਇਹਨਾਂ ਨੂੰ।
ਮੰਮੀ, ਥੋੜੀ ਦੇਰ ਪਹਿਲਾਂ ਹੀ ਗਈਆਂ ਦੋਨੋਂ ਜਾਣੀਆਂ ਮੈਨੂੰ ਟਾਂਚ ਮਾਰ ਕੇ, ਜਿਹਦੇ ਨਾਲ ਸਵਰਨਾ ਨਾ ਕੋਰਟ ਮੈਰਿਜ ਕਰਵਾਈ ਬੈਠਾ ਨਾ, ਉਹਨੂੰ ਜੱਫੇ ਪਾਣ ਗਈਆਂ।
ਮੈਂ ਤੇ ਸੁਣਿਆ ਨਾ ਵੀ ਇਨਸਾਨ ਬੁੱਢਾ ਹੁੰਦਾ ਨਾ ਤੇ ਉਹ ਪੈਦਲ ਹੋ ਜਾਂਦਾ ਦਿਮਾਗੋਂ। ਆ ਤੇਰੀ ਸੱਸ ਵੱਲ ਵੇਖ ਕੇ ਨਾ ਮੈਨੂੰ ਤਾਂ ਸੱਚੀ ਯਕੀਨ ਹੀ ਹੋ ਗਿਆ।
ਮੰਮੀ, ਪੁੱਛੋ ਨਾ ਤੁਸੀਂ, ਸੱਸ ਨੇ ਤੇ ਦਰਾਣੀ ਨੇ ਨਾ ਮੇਰੇ ਨੱਕ 'ਚ ਦਮ ਕੀਤਾ ਪਿਆ। ਓਹੋ ਮੰਮੀ, ਤੁਸੀਂ 2 ਮਿੰਟ ਬੈਠੋ ਰਹਿਮਤ ਨਾਲ, ਮੈਂ ਪਾਣੀ ਲੈ ਆਵਾਂ।
ਹੋਰ ਰਹਿਮਤ ਪੁੱਤ, ਕਿੱਦਾਂ, ਠੀਕ ਹੈ? ਲੋ ਲੋ, ਖਾਓ।
ਮੰਮੀ, ਲਓ ਪਾਣੀ। ਮੰਮੀ, ਚਾਹ ਬਣਾਉਣੀ ਆ, ਆਜੋ ਉਧਰ ਸੋਫੇ ਵਾਲੇ ਕਮਰੇ 'ਚ।
ਛੱਡ ਚਾਹ ਨੂੰ, ਇੱਥੇ ਬੈਠ ਮੇਰਾ ਪੁੱਤ। ਹੁਣ ਮੈਨੂੰ ਇਹ ਦੱਸ ਵੀ ਤੂੰ ਕਰਨਾ ਕੀ ਏ? ਮੇਰੇ ਨਾਲ ਚੱਲਣਾ ਹੈ ਕਿ ਇੱਥੇ ਰਹਿਣਾ ਹੈ?
ਕਿਉਂਕਿ ਰਾਧਿਕਾ ਕਹਿ ਰਹੀ ਸੀਗੀ ਬਈ ਹਿੱਸੇ ਦੇ ਚੱਕਰ ਵਿੱਚ ਨਾ ਕੁੜੀ ਉੱਥੇ ਘੁੱਟ-ਘੁੱਟ ਕੇ ਮਰਦੀ ਪਈ ਏ, ਤੇ ਆਪਾਂ ਹਿੱਸੇ ਨੂੰ ਕਰਨਾ ਵੀ ਕੀ ਏ?
ਮੰਮੀ, ਹਿੱਸੇ ਦੀ ਗੱਲ ਤਾਂ ਬਾਅਦ ਦੀ ਗੱਲ ਹੈ। ਮੈਂ ਤਾਂ ਇਨਸਾਨ ਨੂੰ ਨਾ ਅਕਲ ਦੇਣਾ ਚਾਹੁੰਦੀ ਹਾਂ। ਜਾਂ ਤਾਂ ਮੈਨੂੰ ਘਰੋਂ ਭਜਾਉਂਦਾ ਨਾ, ਜੇ ਭਜਾ ਹੀ ਲਿਆ ਸੀ ਤਾਂ ਫਿਰ ਮੇਰਾ ਹੋ ਕੇ ਰਹਿੰਦਾ।
ਇਹੋ ਜਿਹਿਆਂ ਨੂੰ ਨਾ ਕੋਈ ਵੀ ਅਕਲ ਨਹੀਂ ਦੇ ਸਕਦਾ, ਇਹੋ ਜਿਹਿਆਂ ਨੂੰ ਤਾਂ ਵਕਤ ਹੀ ਅਕਲ ਦੇਗਾ। ਤੂੰ ਮੇਰੀ ਗੱਲ ਦਾ ਜਵਾਬ ਨਹੀਂ ਦਿੱਤਾ, ਇੱਥੇ ਹੀ ਰਹਿਣਾ ਕਿ ਮੇਰੇ ਨਾਲ ਚੱਲਣਾ ਹੈ?
ਨਾ ਨਾ ਮਾਂ, ਮੈਂ ਤਾਂ ਇੱਥੇ ਹੀ ਰਹਿਣਾ ਹੈ।
ਰੰਗ ਦੇਖ ਲੈ, ਪੀਲਾ ਪੈ ਗਿਆ, ਜਿਵੇਂ ਅੰਦਰੋਂ ਅੰਦਰੀ ਨਾ ਘੁੱਟ-ਘੁੱਟ ਕੇ ਰਹਿਣੀ ਪਈ ਏ। ਜੇ ਨਹੀਂ ਗੁਜ਼ਾਰਾ ਹੈਗਾ ਤੇ ਚੱਲ ਮੇਰੇ ਨਾਲ।
ਫਿਰ ਕੀ ਹੋ ਗਿਆ ਮਾਂ? ਅੱਜ ਮੇਰੇ ਉੱਤੇ ਟਾਈਮ ਔਖਾ ਹੈ, ਸੌਖਾ ਵੀ ਆਊਗਾ, ਪਰ ਮੈਨੂੰ ਨਹੀਂ ਲੱਗਦਾ ਕਿ ਟਾਈਮ ਸੌਖਾ ਆਊਗਾ। ਮੈਨੂੰ ਟਾਈਮ ਸੌਖਾ ਲਿਆਉਣਾ ਪੈਣਾ ਆਪ।
ਤੇਰੇ ਦੋਨਾਂ ਭਰਾਵਾਂ ਦਾ ਨਾ ਕੰਮ ਹੈਗਾ ਵਧੀਆ, ਤੇ ਇੱਕ ਛੋਟਾ ਜਿਹਾ ਘਰ ਲੈ ਦੇਣਗੇ ਤੇ ਆਪਣੇ ਬੱਚੇ ਪਾਲੀ ਜਾਈ ਤੇ ਆਰਾਮ ਨਾਲ ਉੱਥੇ ਰਹੀ ਜੀ। ਅਸੀਂ ਕਾਹਨੂੰ ਇਹਨਾਂ ਦੀਆਂ ਗੱਲਾਂ ਸੁਣਨੀਆਂ?
ਨਾ ਨਾ ਮੰਮੀ, ਇੰਨਾ ਸੌਖਾ ਨਹੀਂ ਛੱਡਦੀ ਇਹਨਾਂ ਨੂੰ ਮੈਂ। ਘਰ ਤਾਂ ਇਹਨਾਂ ਤੋਂ ਹੀ ਲਵਾਂਗੀ ਹੁਣ ਮੈਂ।
ਦੇਖ ਲੈ ਕਿਤੇ ਆ ਘਰ ਲੈਂਦੀ ਲੈਂਦੀ ਦੇ ਚੱਕਰ 'ਚ ਨਾ ਕਿਤੇ ਤੈਨੂੰ ਹੀ ਨਾ ਅੰਦਰੋਂ ਅੰਦਰੀ ਕੁਛ ਕਰ ਦੇਣ।
ਮੰਮੀ, ਮੈਂ ਨਾ ਉਹ ਭਰਾਵਾਂ ਦੀ ਭੈਣ ਆ, ਇੰਨਾ ਮਾੜਾ ਟਾਈਮ ਦੇਖ ਕੇ ਉਹਨਾਂ ਨੇ ਅੱਜ ਚੰਗਾ ਲਿਆਂਦਾ, ਮੈਂ ਵੀ ਆਪਣਾ ਚੰਗਾ ਟਾਈਮ ਲਿਆਵਾਂਗੀ। ਤੁਸੀਂ ਮੇਰੇ ਤੇ ਵਿਸ਼ਵਾਸ ਤਾਂ ਰੱਖੋ।
ਮੈਂ ਤਾਂ ਨਾ ਇਹ ਸੋਚਦੀ ਆਂ ਵੀ ਆ ਦੋਨੋਂ ਕੁੜੀਆਂ ਚੱਕ ਤੇ ਆਪਣੀ ਨਾ ਨਾਨੀ ਵੱਲ ਵਗ ਜਾ, ਤੇਰਾ ਮਾਮਾ ਤੇ ਤੇਰੀ ਮਾਮੀ ਉਹ ਤੈਨੂੰ ਆਪੇ ਸਾਂਭ ਲੈਣਗੇ।
ਇੱਕ ਨਾ ਇੱਕ ਦਿਨ ਆ ਕੇ ਨਾ ਮਾਮਾ ਮਾਮੀ ਵੀ ਤੁਹਾਨੂੰ ਸੁਣਾ ਦੇਣਗੇ ਕਿ ਤੇਰੀ ਧੀ ਮੇਰੇ ਤੇ ਬੋਝ ਸੀ। ਮੈਂ ਇੱਦਾਂ ਦਾ ਟਾਈਮ ਨਹੀਂ ਚਾਹੁੰਦੀ। ਮੇਰੇ ਹੱਥ ਪੈਰ ਆਪਣੇ ਹੈਗੇ ਨੇ, ਮੈਂ ਕਮਾ ਕੇ ਆਪਣੇ ਬੱਚੇ ਪਾਲ ਸਕਦੀ ਹਾਂ। ਜਿਹੜੀ ਮੇਰੀ ਹੁਣ ਲੜਾਈ ਚੱਲ ਰਹੀ ਹੈ, ਉਹਦਾ ਤਾਂ ਹਜੇ ਐਂਡ ਹੋਣ ਦੋ। ਮੰਮੀ, ਇਹਦਾ ਐਂਡ ਨਾ ਹੁਣ ਸਵਰਨੇ ਦੀ ਬਰਬਾਦੀ ਹੈ। ਉਹ ਚਾਹੇ ਮੇਰੇ ਅੱਗੇ ਨਾ ਸੋਨੇ ਦਾ ਵੀ ਬਣ ਕੇ ਆ ਜਾਵੇ ਨਾ, ਮੈਂ ਉਹਦੇ ਨਾਲ ਤਾਂ ਵੀ ਨਹੀਂ ਕਲਾਮ ਕਰਨੀ।
ਫੇਰ ਵੀ ਨਾ ਮੈਨੂੰ ਤੇਰੀ ਚਿੰਤਾ ਲੱਗੀ ਰਹਿੰਦੀ ਏ। ਰਮਨ ਆਂਦਾ ਤੇ ਉਹ ਪੁੱਛਦਾ ਵੀ ਮੰਮੀ ਮੈਂ ਜਾਵਾਂ ਉੱਧਰ, ਪਵਨ ਆਂਦਾ ਉਹ ਪੁੱਛਦਾ ਵੀ ਮੰਮੀ ਮੈਂ ਜਾਵਾਂ ਉੱਧਰ। ਦੋਨੋਂ ਭਰਾ ਨਾ ਤੈਨੂੰ ਪਤਾ ਹੈ ਸੁਭਾਅ ਦੇ ਨੇ ਗਰਮ, ਤੇ ਜੇ ਮਿਲ ਗਿਆ ਨਾ ਤੇ ਉਹਦੀ ਲੱਤ ਬਾਂਹ ਤੋੜਨਗੇ।
ਕੋਈ ਗੱਲ ਨਹੀਂ, ਮੈਂ ਵੀ ਉਹਨਾਂ ਭਰਾਵਾਂ ਦੀ ਭੈਣ ਆ, ਇੱਕ ਵਾਰ ਮੇਰੇ ਅੜਿੱਕੇ ਤਾਂ ਚੜੇ।
ਹੁਣ ਐ ਨਾ ਸੋਚੀ ਵੀ ਮੈਂ ਤੈਨੂੰ ਨਾ ਤਾਨਾ ਮਾਰਦੀ ਪਈ ਆਂ। ਹੁਣ ਆਹ ਗੱਲ ਤਾਂ ਤੇਰੇ ਪੱਲੇ ਪੈ ਗਈ ਨਾ, ਜਿਹੜੀਆਂ ਵੀ ਕੁੜੀਆਂ ਆਪਣੇ ਮਾਂ ਪਿਓ ਤੋਂ ਬਾਹਰ ਜਾਂਦੀਆਂ ਉਹ ਇੱਕ ਨਾ ਇੱਕ ਦਿਨ ਤਾਂ ਦੁੱਖ ਪਾਉਂਦੀਆਂ ਹੀ ਨੇ।
ਇਹ ਤਾਂ ਗੱਲ ਪੱਲੇ ਪੈ ਗਈ ਹੈ ਮਾਂ। ਜਿਹੜੀ ਪਰਵਰਿਸ਼ ਤੁਸੀਂ ਮੈਨੂੰ ਦਿੱਤੀ ਹੈ ਨਾ, ਮੈਂ ਵੀ ਆਪਣੀਆਂ ਧੀਆਂ ਨੂੰ ਉੱਦਾਂ ਦੀ ਪਰਵਰਿਸ਼ ਦੇਣਾ ਚਾਹੁੰਦੀ ਹਾਂ। ਮੈਂ ਤਾਂ ਆਪ ਆਪਣੀਆਂ ਧੀਆਂ ਨੂੰ ਇਹੀ ਕਵਾਂਗੀ, ਮਰਦੀ ਆ ਮਰ ਜਿਓ, ਪਰ ਆਪਣੇ ਮਾਪਿਓ ਤੋਂ ਬਾਹਰ ਨਾ ਜਾਇਓ। ਮੰਮੀ, ਕਈ ਵਾਰ ਨਾ ਮੈਂ ਸੋਚ ਕੇ ਡਰ ਜਾਂਦੀ ਹਾਂ, ਮੈਨੂੰ ਸਾਂਭਣ ਨੂੰ ਤਾਂ ਮੇਰੇ ਦੋ ਭਰਾ ਬੈਠੇ ਨੇ ਤੇ ਇਹਨਾਂ ਦੇ ਕੋਲ ਤਾਂ ਇੱਕ ਵੀ ਭਰਾ ਨਹੀਂ ਹੈ।
ਇਹ ਗੱਲ ਦੀ ਨਾ ਤੂੰ ਫਿਕਰ ਨਾ ਕਰ, ਜੇ ਇਹਨਾਂ ਦਾ ਭਰਾ ਨਹੀਂ ਨਾ ਹੈਗਾ ਤੇ ਇਹਨਾਂ ਕੋਲ ਦੋ ਮਾਮੇ ਨੇ, ਕਦੇ ਵੀ ਕੁੜੀਆਂ ਨੂੰ ਤੱਤੀ ਵਾਹ ਨਹੀਂ ਲੱਗਣ ਦੇਣਗੇ।
ਮੰਮੀ, ਤੁਸੀਂ ਆਇਓ ਨਾ ਤੇ ਮੇਰੀ ਜਾਨ 'ਚ ਜਾਨ ਪੈ ਗਈ। ਤੁਸੀਂ ਬੈਠੋ, ਹੁਣ ਚਾਹ ਪੀ ਕੇ ਜਾਣੀ ਹੈ, ਚਾਹ ਤੋਂ ਬਿਨਾਂ ਨਹੀਂ ਜਾਣ ਦਿੰਦੀ।
ਮਾਵਾਂ ਧੀਆਂ ਨਾ 10 ਮਿੰਟ ਵੀ ਦੁੱਖ ਸੁੱਖ ਕਰ ਲੈਣ ਨਾ ਤੇ ਕਾਫੀ ਬੋਝ ਹਲਕਾ ਹੋ ਜਾਂਦਾ।
ਕਰਮ ਕਦੇ ਵੀ ਨਾ ਖਾਲੀ ਨਹੀਂ ਜਾਂਦੇ। ਜੇ ਅੱਜ ਉਹਨੇ ਤੇਰਾ ਜੀਣਾ ਮੁਸ਼ਕਲ ਕੀਤਾ ਨਾ, ਤੇ ਕੱਲ ਨੂੰ ਰੱਬ ਨੇ ਉਹਦਾ ਨਾ ਮਰਨਾ ਮੁਸ਼ਕਲ ਕਰ ਦੇਣਾ।